ਸਤਿ ਸ਼੍ਰੀ ਅਕਾਲ, ਟੌਪ ਦਸ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਦਸ ਵੱਡੀਆਂ ਖਬਰਾਂ ਤੇ। ਬੀਜੇਪੀ ਦੀ ਸਤਾਈ ਸਾਲ ਬਾਅਦ ਦਿੱਲੀ ਦੀ ਸੱਤਾ ਵਿੱਚ ਸ਼ਾਨਦਾਰ ਵਾਪਸੀ, ਭਾਜਪਾ ਨੇ ਹਾਸਲ ਕੀਤੀਆਂ ਅਠਤਾਲੀ ਸੀਟਾਂ, ਆਮ ਆਦਮੀ ਪਾਰਟੀ ਬਾਈ ਸੀਟਾਂ ਉੱਤੇ ਸਿਮਟੀ, ਕਾਂਗਰਸ ਦਾ ਇਸ ਵਾਰ ਵੀ ਨਹੀਂ ਖੁੱਲਿਆ ਖਾਤਾ। ਬੀਜੇਪੀ ਹੈੱਡਕੁਆਟਰ ਪਹੁੰਚੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਪ ਅਤੇ ਕਾਂਗਰਸ ਉੱਤੇ ਸਾਧੇ ਤਿੱਖੇ ਨਿਸ਼ਾਨੇ। ਦਿੱਲੀ ਵਿਧਾਨ ਸਭਾ ਚੋਣ ਨਤੀਜਿਆਂ ਤੋਂ ਬਾਅਦ ਦਿੱਲੀ ਸਕੱਤਰੇਤ ਸੀਲ, ਆਮ ਪ੍ਰਸ਼ਾਸਨ ਵਿਭਾਗ ਨੇ ਹੁਕਮ ਕੀਤਾ ਜਾਰੀ, ਫਾਈਲਾਂ, ਦਸਤਾਵੇਜ਼, ਹਾਰਡ ਡਿਸਕ ਨੂੰ ਬਾਹਰ ਲਿਜਾਣ ਤੇ ਲਗਾਈ ਰੋਕ। ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਕਬੂਲ ਕੀਤਾ ਜਨਤਾ ਦਾ ਫਤਵਾ, ਭਾਰਤੀ ਜਨਤਾ ਪਾਰਟੀ ਨੂੰ ਦਿੱਤੀਆਂ ਵਧਾਈਆਂ, ਲੋਕਾਂ ਦੇ ਸੁੱਖ ਦੁੱਖ ਵਿੱਚ ਖੜੇ ਰਹਿਣ ਦਾ ਦਿੱਤਾ ਬਿਆਨ, ਨਾਲ ਹੀ ਆਪੋਜੀਸ਼ਨ ਵਜੋਂ ਭੂਮਿਕਾ ਨਿਭਾਉਣ ਬਾਰੇ ਵੀ ਬੋਲੇ ਕੇਜਰੀਵਾਲ। ਡੇਰਾ ਮੁਖੀ ਰਾਮ ਰਹੀਮ ਡੇਰਾ ਸਿਰਸਾ ਤੋਂ ਯੂਪੀ ਆਸ਼ਰਮ ਪਹੁੰਚਿਆ, ਮਹੀਨੇ ਦੀ ਪੈਰੋਲ ਤੇ ਬਾਹਰ ਆਏ ਡੇਰਾ ਮੁਖੀ ਨੇ ਬਾਰਾਂ ਦਿਨ ਸਰਸਾ ਵਿੱਚ ਬਿਤਾਏ। ਪੈਰੋਲ ਮਿਲਣ ਮਗਰੋਂ ਡੇਰਾ ਮੁਖੀ ਸਾਢੇ ਸੱਤ ਸਾਲ ਬਾਅਦ ਪਹੁੰਚਿਆ ਡੇਰਾ ਸਿਰਸਾ। ਨਿਰਮਾਣ ਅਧੀਨ ਸਾਬਰਮਤੀ ਬੁਲਟ ਟ੍ਰੇਨ ਸਟੇਸ਼ਨ ਨੂੰ ਲੱਗੀ ਅੱਗ, ਸਵੇਰੇ ਸਾਢੇ ਛੇ ਵਜੇ ਗੁਜਰਾਤ ਦੇ ਵਿੱਚ ਵਾਪਰਿਆ ਵੱਡਾ ਹਾਦਸਾ, ਜਾਨੀ ਨੁਕਸਾਨ ਤੋਂ ਰਿਹਾ ਬਚਾਅ। ਤੇਰਾਂ ਫਾਇਰ ਟੈਂਡਰਾਂ ਨੇ ਪਾਇਆ ਅੱਗ ਉੱਤੇ ਕਾਬੂ। ਉਸਾਰੀ ਵਾਲੀ ਥਾਂ ਉੱਤੇ ਸ਼ਟਰਿੰਗ ਦੇ ਇੱਕ ਹਿੱਸੇ ਵਿੱਚ ਲੱਗੀ ਅੱਗ, ਵੈਲਡਿੰਗ ਦੀ ਚੰਗਿਆੜੀ ਦੱਸੀ ਜਾ ਰਹੀ ਹੈ ਹਾਦਸੇ ਦਾ ਕਾਰਨ। ਹੁਸ਼ਿਆਰਪੁਰ ਦੇ ਗੜ੍ਹਸ਼ੰਕਰ ਵਿੱਚ ਵਾਪਰਿਆ ਭਿਆਨਕ ਹਾਦਸਾ, ਲੱਕੜਾਂ ਨਾਲ ਭਰੇ ਟਰੱਕ ਨਾਲ ਟਕਰਾਈ ਨਰਸਿੰਗ ਕਾਲਜ ਦੀ ਵੈਨ। ਹਾਦਸੇ ਵਿੱਚ ਵੈਨ ਡਰਾਈਵਰ ਅਤੇ ਇੱਕ ਮੋਟਰਸਾਈਕਲ ਚਾਲਕ ਦੀ ਹੋਈ ਮੌਤ, ਦਰਜਨ ਦੇ ਕਰੀਬ ਵਿਦਿਆਰਥਣਾਂ ਹੋਈਆਂ ਜ਼ਖਮੀ। ਸਿਵਲ ਹਸਪਤਾਲ ਪਹੁੰਚੇ ਡਿਪਟੀ ਸਪੀਕਰ ਜੈ ਕਿਸ਼ਨ ਰੋੜੀ ਨੇ ਜ਼ਖਮੀਆਂ ਦਾ ਜਾਣਿਆ ਹਾਲ, ਹਰ ਸੰਭਵ ਸਹਾਇਤਾ ਦਾ ਦਿੱਤਾ ਭਰੋਸਾ। ਪੰਜਾਬੀ ਪਤੀ ਵੱਲੋਂ ਅਗਵਾ ਪੁੱਤ ਨੂੰ ਲੱਭਦੀ ਮੋਹਾਲੀ ਪਹੁੰਚੀ ਕੈਨੇਡੀਅਨ ਮਾਂ ਕੈਮਿਲਾ ਵਿਲਾਸ। ਟੋਰਾਂਟੋ ਦੀ ਅਦਾਲਤ ਵਿੱਚ ਚੱਲ ਰਿਹਾ ਤਲਾਕ ਦਾ ਕੇਸ, ਪੰਜ ਸਾਲ ਦੇ ਬੱਚੇ ਨੂੰ ਨੁਕਸਾਨ ਪਹੁੰਚਾਉਣ ਦਾ ਜਤਾਇਆ ਖਦਸ਼ਾ, ਪੀੜਤਾ ਨੇ ਹਾਈ ਕੋਰਟ ਦਾ ਖੜਕਾਇਆ ਬੂਹਾ, ਅਦਾਲਤ ਵੱਲੋਂ ਸੂਬਾ ਸਰਕਾਰ ਅਤੇ ਪਤੀ ਨੂੰ ਨੋਟਿਸ ਜਾਰੀ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਲਗਾਤਾਰ ਜਾਰੀ, ਪੰਜ ਦਿਨ ਤੋਂ ਨਹੀਂ ਲੱਗੀ ਡ੍ਰਿਪ, ਬਾਹਾਂ ਵਿੱਚ ਨਹੀਂ ਲੱਭ ਰਹੀ ਡ੍ਰਿਪ ਲਗਾਉਣ ਲਈ ਨਾੜ, ਹੁਣ ਲੱਤਾਂ ਵਿੱਚ ਤਲਾਸ਼ੀ ਜਾ ਰਹੀ ਹੈ ਨਾੜ। ਗੁਜਰਾਤ ਦੇ ਕੱਛ ਵਿੱਚ ਵਾਪਰੇ ਹਾਦਸੇ ਦੌਰਾਨ ਦੋ ਪੰਜਾਬੀ ਨੌਜਵਾਨਾਂ ਦੀ ਹੋਈ ਮੌਤ, ਇੱਕ ਹੋਇਆ ਗੰਭੀਰ ਜ਼ਖਮੀ। ਗੁਰਸੇਵਕ ਸਿੰਘ ਬਿੱਲਾ ਅਤੇ ਗੁਰਵਿੰਦਰ ਸਿੰਘ ਵਜੋਂ ਹੋਈ ਮ੍ਰਿਤਕਾਂ ਦੀ ਪਹਿਚਾਣ। ਜ਼ਖਮੀ ਵਰਿੰਦਰ ਸਿੰਘ ਸਣੇ ਤਿੰਨੋਂ ਨੌਜਵਾਨ ਨਥਾਣਾ ਦੇ ਪਿੰਡ ਗੰਗਾ ਦੇ ਸਨ ਵਸਨੀਕ, ਕੰਮ ਉੱਤੇ ਲਵਾਉਣ ਲਈ ਜਾਂਦੇ ਹੋਏ ਵਾਪਰਿਆ ਹਾਦਸਾ। ਪੁਲਿਸ ਵੱਲੋਂ ਨਹੀਂ ਦਿੱਤੇ ਗਏ ਅਜੇ ਹਾਦਸੇ ਦੇ ਵੇਰਵੇ। ਡੋਨਾਲਡ ਟਰੰਪ ਦੀ ਨਵੀਂ ਨੀਤੀ ਕਾਰਨ ਅਮਰੀਕੀ ਟਰਾਂਸਜੈਂਡਰਾਂ ਦੀਆਂ ਵਧੀਆਂ ਮੁਸ਼ਕਲਾਂ, ਵਿਦੇਸ਼ ਵਿਭਾਗ ਨੇ ਐਕਸ ਲਿੰਗ ਪਛਾਣ ਨਾਲ ਯਾਤਰਾ ਲਈ ਦਸਤਾਵੇਜ਼ ਜਾਰੀ ਕਰਨੇ ਕੀਤੇ ਬੰਦ। ਬੋਸਟਨ ਦੀ ਸੰਘੀ ਅਦਾਲਤ ਵਿੱਚ ਮੁਕੱਦਮਾ ਦਾਇਰ ਕਰਕੇ ਨੀਤੀ ਨੂੰ ਦਿੱਤੀ ਗਈ ਚੁਣੌਤੀ। ਇਹ ਸਨ ਅੱਜ ਦੀਆਂ ਦਸ ਵੱਡੀਆਂ ਖਬਰਾਂ। ਦੇਸ਼ ਦੁਨੀਆ ਦੀਆਂ ਤਮਾਮ ਤਾਜ਼ਾ ਤਰੀਨ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਧੰਨਵਾਦ।